Hello guys,
Welcome, ਸਤਿ ਸ਼੍ਰੀ ਅਕਾਲ, welcome to my new vlog. ਕੀ ਹੋ ਗਿਆ?
Welcome, Sat Sri Akal, welcome to my new vlog. ਕੀ ਹੋ ਗਿਆ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬੋਲ, ਕੀ ਅੱਜ ਸਕੂਲ ਜਾਣ ਨੂੰ ਜੀ ਨਹੀਂ ਕਰਦਾ? ਹੈ, ਜੀ ਨਹੀਂ ਕਰਦਾ ਪਿਆ? ਕਿਉਂ ਕਿਉਂ?
ਵੈਸੇ
ਆ ਦੇਖ ਕੀ ਕਹਿੰਦੀ ਹੈ। ਹੈਲੋ,
ਆਪੇ ਜਾਵੇਗੀ ਤਾਂ ਹੁਣ।
ਇਹ ਸਕੂਲ ਜਾਣ ਨੂੰ ਜੀ ਨਹੀਂ ਕਰਦਾ ਅੱਜ?
ਕਈ ਦਿਨ ਹੋ ਗਏ ਨਾ, ਦਸ ਬਾਰਾਂ ਦਿਨ ਹੋ ਗਏ ਨੇ।
ਹੈ, ਲਗਾਤਾਰ ਛੁੱਟੀਆਂ ਹੋ ਰਹੀਆਂ, ਕਈ ਦਿਨ ਹੋ ਗਏ ਸਕੂਲ ਗਏ ਨੂੰ।
ਦੋ ਦਿਨ ਸੁਣ ਲਓ ਇਹਦੀ ਗੱਲ।
ਦੋ ਦੋ ਦਿਨ ਕਿਉਂ ਹੋਏ ਨੇ? ਹੈਂ,
ਆਈ ਮੈਂ ਕਿ ਬੱਚੇ ਦੀ ਇੱਕ ਦਿਨ ਗਈ ਸੀ।
ਵੀਹ ਦਿਨ ਤੋਂ ਹੋ ਗਏ ਤੇਰੀ ਉੱਥੋਂ ਦਵਾਈ ਲੈਂਦੇ ਨੂੰ ਫਤਿਹਾਬਾਦ ਤੋਂ। ਹਰਮਨ, ਦੋ ਦਿਨ ਹੋਏ ਨੇ ਸਕੂਲ ਗਈ ਨੂੰ?
ਛੁੱਟੀਆਂ ਤੋਂ ਬਾਅਦ, ਸੌਰੀ, ਸਕੂਲ ਜਾਣ ਤੋਂ ਬਾਅਦ ਤਾਂ ਫਿਰ ਦੋ ਦਿਨ ਹੋਏ ਨੇ।
ਤੇ ਅੱਜ ਸਾਰਿਆਂ ਨੂੰ ਤਾਂ ਹੀ ਲੱਗਦਾ ਸਵੇਰੇ ਤੋਂ ਤਿਆਰ ਹੋ ਕੇ ਚੰਗੀ ਤਰ੍ਹਾਂ, ਠੀਕ ਹੈ, ਗੁੱਡ ਮਾਰਨਿੰਗ ਸਤਿ ਸ੍ਰੀ ਅਕਾਲ ਬੁਲਾ ਕੇ ਉਸ ਤੋਂ ਬਾਅਦ ਛੁੱਟੀ ਸਕੂਲ ਤੋਂ। ਵੈਨ ਤੇ ਚੜਾਣ ਗਿਆ, ਉੱਥੇ ਜਾ ਕੇ ਪੇਟ ਦਰਦ ਹੋ ਗਿਆ, ਫਿਰ ਦੁਬਾਰੇ ਘਰੇ ਲੈ ਆਇਆ ਫਿਰ। ਤੇ ਅੱਜ ਸਾਧਨ ਵਾਸ ਗਏ ਸੀ ਬਾਬੇ ਦੇ ਮੱਥਾ ਟੇਕਣ, ਤੇ ਵਾਹਿਗੁਰੂ ਮਿਹਰ ਕਰੇ ਠੀਕ ਹੋ ਜੇ ਛੇਤੀ।
ਹਮ,
ਪਤਾ ਨਹੀਂ ਕੀ ਗੱਲ ਹੈ, ਘਰੇ ਆ ਜਾਂਦੀ ਹੈ, ਇਸ ਤਰ੍ਹਾਂ ਹੀ ਹੋ ਜਾਂਦੀ ਹੈ ਫਿਰ ਦੁਬਾਰੇ। ਸਮਝ ਤੋਂ ਬਾਹਰ ਹੋਇਆ ਪਿਆ ਕੰਮ।
ਇਸ ਤਰ੍ਹਾਂ ਹੋ ਜਾਂਦੀ ਮਤਲਬ।
ਆਹ ਪੇਟ ਦਰਦ ਹੋਣ ਲੱਗ ਜਾਂਦਾ ਘਰੇ ਆਂਦੇ ਸਾਰੀ। ਤੂੰ ਕਹਿੰਦੇ ਸਕੂਲ 'ਚ ਰਹਿੰਦੀ ਹੈ, ਸਕੂਲ 'ਚ ਵੀ ਠੀਕ ਰਹਿੰਦੀ ਹੈ, ਤੂੰ ਸਕੂਲ ਹੀ ਵਗ ਜਾ ਕਰ ਫਿਰ।
ਉਹ ਸਕੂਲ 'ਚ ਹੀ ਠੀਕ ਰਹਿੰਦੀ ਆ, ਫਿਰ ਪਤਾ ਨਹੀਂ ਉਧਰ ਦੋਸਤਾਂ ਨਾਲ ਮਿਲ ਕੇ ਤਾਂ ਹੀ ਐਵੇਂ ਹੁੰਦਾ ਹੈ ਵੀ ਮੈਂ ਭੁੱਲ ਜਾਂਦੀ ਆ, ਕੰਮ ਕਰਦੀ ਆ, ਮੈਡਮਾਂ ਨਾਲ ਮਿਲਦੀ ਆ, ਥੱਪੜ ਵੀ ਖਾਂਦੀ ਆ ਕਦੇ ਕਦੇ, ਕੰਮ ਨਹੀਂ ਕੰਪਲੀਟ ਹੁੰਦਾ ਤਾਂ।
ਦੋਸਤ ਫਿਰ ਉਹ ਤੂੰ ਇੱਥੇ ਹੀ ਕੰਮ ਕਿਉਂ ਨਹੀਂ ਕੰਪਲੀਟ ਹੁੰਦਾ? ਕੰਮ ਤਾਂ ਕੰਮ ਕੰਪਲੀਟ ਕੰਪਲੀਟ ਕਰਕੇ ਜਾਣੀ ਆ।
ਉਹ ਜਦੋਂ ਮੈਂ ਪਿਛਲੀ ਵਾਰ ਗਈ ਨਹੀਂ ਸੀ ਨਾ ਪੰਜ ਛੇ ਦਿਨ, ਉਦੋਂ ਮੇਰੇ ਥੋੜਾ ਜਿਹਾ ਰਹਿੰਦਾ ਸੀ, ਉਦੋਂ ਫਿਰ ਪਏ ਸੀ।
ਹਾਂ, ਅੱਛਾ, ਫਿਰ ਤਾਂ ਡਾਂਟ ਪਵੇਗੀ ਫਿਰ ਤਾਂ ਪੱਕਾ ਹੈ।
ਉਦੋਂ ਇਹਨੇ ਮੈਨੂੰ ਦੱਸਿਆ ਸੀ।
ਬੱਚਿਓ ਸਾਰੇ ਪੜ੍ਹਿਆ ਕਰੋ, ਕੰਮ ਕੰਪਲੀਟ ਕਰਕੇ ਜਾਇਆ ਕਰੋ ਸਕੂਲ, ਠੀਕ ਹੈ ਜੀ।
ਨਹੀਂ ਤਾਂ ਮੇਰੇ ਤਰ੍ਹਾਂ ਤੁਹਾਨੂੰ ਵੀ ਪੈਣਗੇ ਫਿਰ।
ਤੇ ਫਿਰ ਪੈਣਗੀਆਂ ਤਾਂ ਹੈਗੀਆਂ, ਕੰਮ ਨਹੀਂ ਕਰੋਗੇ ਤਾਂ ਫਿਰ ਤਾਂ ਪੈਣਗੀਆਂ, ਇਸ ਗੱਲ 'ਚ ਕੀ ਸ਼ੱਕ ਹੈ। ਜੀ ਹੁਣ ਥੋੜ੍ਹੀ ਬਾਹਰ ਦੀ ਸੈਰ ਕਰਕੇ ਆਨੇ ਆ, ਠੀਕ ਹੈ ਜੀ। ਕੋਈ ਖੇਤ ਵੇਖ ਕੇ ਆਨੇ ਆ, ਕਣਕ ਕਿੰਨੀ ਕੱਟੀ ਗਈ, ਕਿੰਨੀ ਕੁ ਰਹਿ ਗਈ। ਲਗਭਗ ਕੱਟੀ ਗਈ ਕਣਕ, ਤੂੜੀਆਂ ਵੀ ਸਾਂਭਣ ਵਾਲੀਆਂ ਹੋ ਗਈਆਂ ਨੇ। ਤੇ ਥੋੜ੍ਹਾ ਜਿਹਾ,
ਸਾਰੀ ਕੱਟੀ ਹੋਈ ਆ, ਜਦੋਂ ਗਏ ਸੀ ਉਦੋਂ ਸਾਰੀ ਕੱਟੀ ਹੋਈ ਸੀਗੀ।
ਅੱਛਾ ਚੱਲ ਆਪਾਂ ਥੋੜ੍ਹਾ ਜਿਹਾ ਘੁੰਮ ਕੇ ਆਈਏ ਅੱਜ ਫਿਰ। ਚਲੋ ਜੀ, ਠੀਕ ਹੈ, ਹਾਂ ਚਲੋ।
ਮੇਰਾ ਵੀ ਮਾਈਂਡ ਫਰੈਸ਼ ਹੋ ਜਾਊਗਾ ਥੋੜਾ। ਹਾਂਜੀ, ਅਸੀਂ ਹੁਣ ਅੱਗੇ ਕਣਕਾਂ ਵਿੱਚ, ਵੈਸੇ ਕਣਕਾਂ ਤਾਂ ਸਾਰੀਆਂ ਵੱਢੀਆਂ ਪਈਆਂ ਨੇ, ਅੰਦਰ ਐਂਟਰੀ ਕਰ ਗਏ ਹੁਣ ਖੇਤ ਦੇ।
ਹੁਣ
ਮੈਨੂੰ ਤਾਂ ਡਰ ਜਿਹਾ ਲੱਗਦਾ ਕਿਤੇ ਕੀੜੇ ਮਕੌੜੇ ਨਾ ਆਉਣ। ਮੰਮੀ, ਓ ਮੰਮੀ,
ਤੇਰੇ ਕੋਲ ਟੁਰਿਆ ਤਾਂ ਜਾਂਦਾ ਨਹੀਂ ਖੇਤਾਂ ਵਿੱਚ।
ਮੰਮੀ ਬੋਲਦੇ ਵੀ ਅਸੀਂ ਕਣਕਾਂ ਵੱਢ ਕੇ ਆਨੇ ਆ। ਇਹ ਤਾਂ ਸਾਰੀਆਂ ਕਣਕਾਂ ਵੱਢੀਆਂ ਪਈਆਂ ਨੇ, ਦੇਖੋ ਸਾਡਾ ਤਾਂ ਸਾਰਾ ਟਾਈਮ ਬਿਮਾਰੀਆਂ 'ਚ ਹੀ ਨਿਕਲ ਗਿਆ। ਸਾਰੀਆਂ ਕਣਕਾਂ ਵੱਢੀਆਂ ਹੋਈਆਂ ਨੇ, ਦੂਰ ਦੂਰ ਤੱਕ ਦੇਖੋ ਤੁਸੀਂ, ਕੁਛ ਨਹੀਂ ਹੈਗਾ, ਕਣਕਾਂ ਸਾਰੀਆਂ ਵੱਢੀਆਂ ਪਈਆਂ ਨੇ ਇੱਥੇ। ਹੈ ਮੰਮੀ, ਬੋਲਦੇ ਸੀ ਕਣਕਾਂ ਵੱਢਣੀਆਂ ਨੇ ਤੁਸੀਂ ਤਾਂ।
ਹੋਰ ਮੈਂ ਤਾਂ ਸੋਚਿਆ ਸੀ ਵੀ ਐਤਕੀ ਕਣਕ ਵਿੱਚ ਜਾਂ ਕੱਟ ਕੇ ਹੈ,
ਆਹ ਦੇਖੋ ਵੀ ਸੱਪ ਹੁੰਦੇ ਨੇ ਕਿ ਖੁੱਡਾਂ ਵਿੱਚ? ਇਹ ਖੁੱਡਾਂ ਵਿੱਚ ਸੱਪ ਹੁੰਦੇ ਨੇ, ਆਹ ਦੇਖਿਓ,
ਪਤਾ ਨਹੀਂ ਕਿੱਡੀ ਵੱਡੀ ਵੱਡੀ ਹੋ ਰਹੀ ਹੈ।
ਆਹ ਦੇਖੋ ਇੱਥੇ ਦੋ ਤਿੰਨ ਹੈਗੇ ਨੇ, ਐਵੇਂ ਤਾਂ ਇੱਥੇ ਵਾਧੂ ਹੋਣਗੇ। ਮੈਨੂੰ ਤਾਂ ਡਰ ਲੱਗਦਾ ਮੈਂ ਕਿਤੇ ਸੱਪ ਸੁੱਪ ਨਾ ਆਉਣ ਵਿੱਚ।
ਹਾਂ,
ਉਹ ਤੇ ਭਾਈ ਕੰਮ ਕਰੀ ਜਾਂਦੇ ਨੇ, ਦੂਰ ਦੂਰ ਤੱਕ ਕੁਛ ਨਹੀਂ ਹੈਗਾ ਇੱਥੇ।
ਹਾਂ, ਹੁਣ ਦੱਸ ਕੀ ਆਖਣਾ ਹੈ?
ਕੀ ਦੱਸਣਾ ਹੈ, ਕੀ ਆਖਣਾ ਕੀ ਹੈ? ਮੈਂ ਇਹ ਆਖਦੀ ਵੀ ਮੈਂ ਕਣਕ ਕੱਟਣ ਜਾਣਾ ਹੈ, ਵੀ ਕਣਕ ਵੱਢਣ ਜਾਣਾ ਹੈ, ਤੇ ਮੈਂ ਲੈ ਆਵਾਂ। ਚੱਲ ਚੱਲੇ ਆ, ਵੇਖਣੇ ਆ ਕਿੱਥੇ ਕਿਸੇ ਨੇ ਕੋਈ ਕਿਹਾ ਵੀ ਹਾਂ ਚੱਲ ਕਿਸੇ ਨੂੰ।
ਸਾਨੂੰ ਕਦੀ ਨਹੀਂ ਚੰਗੀ ਤਰੀ
ਗੱਲ ਤਾਂ ਸੁਣ ਇੱਕ ਮਿੰਟ, ਵੀ ਰਿਕੁਐਸਟ ਕਰਾਂਗੇ ਵੀ ਸਾਨੂੰ ਵੀ ਦਾਤੀ ਫੜਾ ਦਿਓ ਜੇ ਕੋਈ ਹੱਥ ਨਾਲ ਵੱਢਦਾ ਹੋਇਆ ਤਾਂ। ਆ ਕੇ ਵੇਖਿਆ ਸਾਰਾ ਕੁਝ ਸਾਫ਼ ਹੈ ਇੱਥੇ, ਠੀਕ ਹੈ ਜੀ, ਕਿਉਂਕਿ ਸਾਡੇ ਦਿਨ ਜਿੰਨੇ ਵੀ ਸੀ ਇਹ ਕਣਕ ਵਾਲੇ ਸੀ, ਉਹ ਬਿਮਾਰੀਆਂ ਚ ਲੰਘ ਗਏ।
ਜਾਈ ਜਾਂਦੇ ਨੇ ਸਾਰੇ ਰੋਡ ਤੇ, ਵੇਖਦੇ ਪਏ ਨੇ।
ਰੋਡ ਤੇ ਹੀ ਜਾਣਗੇ, ਹੋਰ ਕਿੱਥੇ ਜਾਣਗੇ?
ਵਾਹ, ਵੱਡੇ ਸਾਰੇ ਪੇੜ ਹੈਗੇ ਨੇ ਨਾ।
ਹਾਂ, ਪੇੜ ਵੱਡੇ ਨੇ।
ਹਾਂ ਮੰਮੀ, ਲਟਕ ਜਾਂਦੇ ਆ, ਚੱਲ ਵੀਡੀਓ ਬਣਾਵਾਂਗੇ ਫਿਰ।
Navdeep ਠੀਕ ਰਵੇ ਫਿਰ ਤੁਹਾਨੂੰ ਨਵੇਂ ਨਵੇਂ ਵਿਊ ਵਿਖਾਵਾਂਗੇ, ਠੀਕ ਹੈ ਜੀ। Navdeep ਨਹੀਂ ਠੀਕ ਰਹੇ।
ਬਾਹਰ ਆ ਕੇ ਮੈਨੂੰ ਵਧੀਆ ਲੱਗਣ ਲੱਗ ਜਾਂਦਾ।
Navdeep ਅੱਜ ਵੀ ਨਹੀਂ ਗਈ ਸੀ, ਅੱਜ ਵੀ ਤਿਆਰ ਕਰਕੇ ਭੇਜੇ ਸੀ ਹੈ।
ਦੱਸ ਸਾਰਾ ਕੁਝ, ਸਾਰਾ ਕੁਝ ਦੱਸ, ਸਾਰਾ ਕੁਝ ਦੱਸ।
ਸਾਰਾ ਕੁਝ ਦੱਸਤਾ। ਹਾਂਜੀ, ਹੁਣ ਅਸੀਂ ਚੱਲਦੇ ਆ ਘਰੇ, ਚੱਲੀਏ? ਹੈਲੋ, ਘਰੇ ਚੱਲੀਏ ਕਿ?
ਹੂੰ, ਚਲੋ।
Navdeep ਕੀ ਹੋ ਗਿਆ, ਕਿਹੜੀ ਸੋਚਾਂ 'ਚ ਡੁੱਬ ਗਈ?
ਹੂੰ
ਚੱਲੀਏ ਘਰੇ?
ਹੂੰ ਚਲੋ ਚਲੋ।
ਹੈ ਚਲੋ ਜੀ, ਅਸੀਂ ਚੱਲਦੇ ਹਾਂ ਹੁਣ ਘਰੇ।
ਆ ਕਿੰਨਾ ਵੱਡਾ ਮੋਢਾ ਹੈ।
ਹੈ
ਆਹ ਮੰਮੀ ਲਟਕਣਾ ਚਾਹੁੰਦੇ ਨੇ ਇਹਦੇ ਉੱਪਰ।
ਲਟਕਣਾ ਚਾਹੁੰਦੇ ਨੇ ਕਮਲੀ, ਲਟਕਣਾ ਕਾਹਦੇ ਵਾਸਤੇ? ਝੂਟੇ ਲੈਣਾ ਚਾਹੁੰਦੇ ਨੇ, ਪੀਂਘ ਪਾਉਣਾ ਚਾਹੁੰਦੇ ਨੇ, ਉਹ ਤਾਂ ਗੱਲ ਅਲੱਗ ਹੈ। ਲਟਕਣਾ ਚਾਹੁੰਦੇ ਨੇ, ਇਹ ਕੀ ਹੋਇਆ?
ਮਤਲਬ ਮੈਂ ਚੜਨ ਵਾਸਤੇ ਬੋਲੀ ਜਾਂਦੀ ਸੀ, ਹੋਰ ਕਿਵੇਂ? ਹੋਰ ਕੀ, ਹੋਰ ਕੀ।
ਹੈਂ? ਨਹੀਂ, ਕੁਛ ਨਹੀਂ ਬੇਟਾ। ਕੀ ਕਰੀ ਜਾਨੀ ਹੈ?
ਇਹ ਪਤਾ ਨਹੀਂ ਕੀ ਘੁੰਮੀ ਜਾਂਦੇ ਨੇ।
ਹੈ
ਖੇਡਦੇ ਹੁੰਦੇ ਸੀ ਅਸੀਂ, ਹੋਰ ਚੜ ਵੀ
ਅੱਛਾ, ਚੜ ਜਾ ਤੂੰ ਉੱਤੇ,
ਹੁਣ
ਜਾਂਦੇ ਸੀ।
ਚੜ ਜਾ,
ਹੁਣ ਨਹੀਂ ਚੜਾ ਜਾਣਾ ਮੇਰੇ ਕੋਲ, ਹੁਣ ਨਹੀਂ ਚੜਾ ਜਾਣਾ।
ਇੱਥੇ ਇੱਥੇ ਟਾਣੀ ਹੁੰਦੀ ਨਾ, ਇੱਥੇ ਤਾਂ ਚੜ ਜਾਂਦੇ ਮੰਮੀ।
ਕਮਾਲ ਹੈ, ਚੜ ਜਾ ਚੜ ਜਾ, ਮਿੰਟ ਮਿੰਟ, ਬੱਲੇ ਬੱਲੇ, ਸ਼ਾਬਾ ਸ਼ਾਬਾ।
ਮੈਂ ਚੜਾ ਮੈਂ ਚੜਾ।
ਰਹਿਣ ਦੇ, ਹੋਰ ਹੱਡ ਗੋਡਾ ਤੜਾਣੀ ਹੈ ਕਿਤੇ।
ਕੋਈ ਹੈ ਹੀ ਨਹੀਂ ਸਟੈਪ ਬਈ
ਆਹੋ,
ਹਾਂ, ਹੈ ਨਹੀਂ ਰੈਡੀ ਇਹਦੇ ਤੇ ਢੰਗ ਦਾ।
ਕੋਈ।
ਰਹਿਣ ਦੇ,
ਵੈਸੇ ਜੇ ਐਕਸਪਰਟ ਬੰਦੇ ਹੁੰਦੇ ਨੇ ਨਾ, ਐ ਐਕਸਪਰਟ ਸੌਰੀ, ਐ ਕਰਕੇ ਚੜ ਜਾਂਦੇ ਨੇ।
ਤੈਨੂੰ ਤਾਂ ਡਾਕਟਰਾਂ ਦੇ ਜਾ ਜਾ ਕੇ ਤਸੱਲੀ ਹੋਈ ਜਾਂਦੀ ਨੇ ਕਿਤੇ ਹੋਰ।
ਹੱਡੀ ਪਸਲੀ ਤੁੜਾ ਕੇ ਬਹਿ ਜਾਈਏ।
ਚਲੋ ਠੀਕ ਹੈ ਜੀ, ਘਰੇ ਚੱਲਦੇ ਹਾਂ ਜੀ।
ਚਲੋ ਚਲੀਏ।
ਹਾਂਜੀ, ਹੁਣ ਅਸੀਂ ਚੱਲੇ ਹਾਂ ਜੀ ਘਰੇ ਜੀ। ਘਰੇ ਜਾਂਦੇ ਹੋਏ ਮੰਮੀ ਦਾ ਫੋਨ ਆ ਗਿਆ ਰਸਤੇ 'ਚ, ਕਹਿੰਦੇ ਸਬਜ਼ੀ ਲੈ ਕੇ ਆਇਓ। ਹੁਣ ਆਪਾਂ ਸਬਜ਼ੀ ਲੈ ਰਹੇ ਹਾਂ ਜੀ ਇੱਥੋਂ। ਹਾਂਜੀ, ਰਾਤ ਇਹ ਸਬਜ਼ੀ ਲੱਗੀ ਹੋਈ ਆ।
ਤੋਰੀ ਲੈਂਦੇ ਪਏ ਨੇ, ਤੋਰੀ।
ਕੀ ਲਈਆਂ? ਤੋਰੀਆਂ।
ਹਾਂਜੀ,
ਚਲੋ ਜੀ, ਅੱਜ ਤੋਰੀਆਂ ਖਾਇਆ ਖਾਈਆਂ ਜਾਣਗੀਆਂ ਜੀ, ਤੋਰੀ। ਠੀਕ ਹੈ ਜੀ, ਤੋਰੀ, ਟਮਾਟਰ ਤੇ ਪਿਆਜ਼ ਵੀ।
ਪਿਆਜ਼ ਵੀ ਲੈਣਗੇ,
ਇਧਰ ਪਏ ਨੇ ਅੰਬ,
ਖਰਬੂਜੇ, ਕੇਲੇ, ਤਰਬੂਜ, ਅਨਾ ਉਹ ਲਸਣ, ਮਿਰਚ ਤਾਂ ਹੈ ਨਹੀਂ।
ਖਰਬੂਜਾ। ਆਹਾ ਅਸੀਂ ਆ ਗਏ ਘਰੇ। ਘਰੇ ਬਾਈ ਆ ਰਹੇ ਸਮਾਨ ਵੇਚਣ। Navdeep ਦਿਖਾਈ ਕੀ ਹੈ?
ਆ ਦੇਖੋ
ਆ ਹੱਥ ਜਿਹਾ ਸਹੀ ਹੈ ਹਨਾ?
ਖੁਰਕ ਕਰਨ ਵਾਸਤੇ ਆ ਸਹੀ ਹੈ ਵੈਸੇ ਤਾਂ, ਇਹਦੇ ਨਾਲ ਜ਼ਿਆਦਾ ਸਹੀ ਹੋਣੀ ਹੈ।
ਠੀਕ ਹੈ। ਹੈ ਇਹ ਖੁਰਕ ਥੋੜਾ ਪਈ ਹੋਈ ਹੈ, ਇਹ ਤਾਂ ਵੈਸੇ ਸ਼ੌਂਕ ਵਾਸਤੇ ਲੈਣਾ ਹੈ।
ਲੈ ਸ਼ੌਂਕ ਵਾਸਤੇ ਕਿਉਂ, ਇਹ ਤਾਂ ਠੀਕ ਹੈ।
ਹੈ ਸਮਾਨ ਵਧੀਆ ਲੈ ਲਓ ਜਿਹੜਾ ਲੈਣਾ। ਘਰੇ ਆ ਗਏ ਜੀ ਅਸੀਂ। ਠੀਕ ਹੈ ਜੀ। ਹਾਂ, ਮੰਮੀ ਵੀ ਆ ਗਈ।
ਗ੍ਰਸਤੀ ਚਲਾਣੀ ਹੈ ਤੇ ਸਾਰਾ ਕੰਮ ਕਰਨਾ ਪੈਣਾ।
ਮੰਮੀ ਤੁਸੀਂ ਵੀ ਨਹੀਂ ਲੈਣਾ ਕੁਛ?
ਕੀ
ਦੇਖ ਕੇ ਯਾਦ ਆਊ ਹੈ।
ਹੈ? ਚੱਲ ਦੇਖੋ ਫਿਰ।
ਦੇਖ ਕੇ ਯਾਦ
ਕੀ ਲਿਆ ਤੂੰ? ਇਹ ਕੀ ਹੈ?
ਆਲੂ ਛਿੱਲਣ ਵਾਲੀ ਲਈ ਹੈ ਬਸ, ਹੋਰ ਕੁਛ।
ਅੱਛਾ, ਠੀਕ ਆ।
ਆ ਦੇਖ, ਆ ਕਹਿੰਦੇ ਸੀ ਟਾਈਟ ਸੂਈ ਦਸ ਕੀ ਚਾਰ।
ਨਹੀਂ ਹੈਗੀਆਂ ਨੇ।
ਹੈਗੀ।
ਹਾਂ।
ਠੀਕ ਆ।
ਕਿਹੜੀ ਲੈਣੀ ਹੈ ਇਹਦੇ ਚੋਂ?
ਤਾਰ ਤਾਂ ਹੁਣ ਇੱਕ ਵਾਰ ਲੈ ਜਾਏਗੀ, ਉਹ ਨਹੀਂ ਹੁੰਦਾ, ਇੱਕ ਵਾਰ ਬਾਅਦ ਚ ਲਵਾਂਗੇ।
ਕਿਹੜੀ ਲੈਣੀ ਹੈ ਇਹਦੇ ਚੋਂ? ਕਿਹੜੀ ਲੈਣੀ ਹੈ?
ਹੱਥ ਜਿਹਾ ਮੈਨੂੰ ਸਹੀ ਲੱਗੀ ਜਾਂਦਾ ਹੈ।
ਮੈਨੂੰ ਤਾਂ ਆਹ ਸਿਰ ਕਿਹੜੀ ਲੈਣੀ?
ਚੱਲ ਇਹ ਲੈ ਲਓ ਫਿਰ, ਠੀਕ ਹੈ। ਚੱਲ ਇਹ ਠੀਕ ਹੈ ਫਿਰ, ਉਹ ਰੱਖ ਦੇ ਪਰਾਂ। ਚਲੋ।
ਕੀ ਕਰਨਾ ਹੈ?
ਆਲੂ ਛਿੱਲਣ ਵਾਲੀ।
ਹੈ?
ਮੇਰੇ
ਇਹਦਾ ਕਰਨਾ ਕੀ ਹੈ? ਇਹ ਮੰਮਾ ਉਹਦੇ ਵਾਸਤੇ ਹੈ। ਟੋਈ ਤਾਂ ਕਈ ਵਾਰ ਨਾ ਖਰਚ ਕਈ ਵਾਰ ਐਂ ਥਾਂ ਤੇ ਹੋਣ ਲੱਗ ਜਾਂਦੀ ਹੈ, ਹੁੰਦਾ ਨਹੀਂ ਫਿਰ ਇਹ ਹੋਵੇ ਨਾ ਅੰਦਰੋਂ ਸਹੀ ਰਹਿੰਦਾ।
हाँ, वो तो मैं ले आया पर ता- उसमें पड़ा है पूरा। आज कल संडे ਸੀ ना, तो माल आया नहीं, नहीं तो कल और कल परसों गेड़ा लगाऊंगा, दो दिन इधर जब दे जाऊंगा।
ਚਲੋ, ਅਸੀਂ ਜਾ ਕੇ ਆਏ ਆ ਖੇਤਾਂ 'ਚ, ਕਣਕ ਦਿਖਾ ਕੇ ਆਏ ਆ।
ਲੈ ਦੇ ਬਾਈ ਨੂੰ ਪੈਸੇ।
ਹੁਣ ਤੱਕ ਕਣਕ ਮੇਰੀ ਥੋੜੀ ਥੋੜੀ।
ਕਣਕ ਤਾਂ ਹੁਣ ਤਾਂ ਕੱਟੀ ਗਈ ਸਾਰੀ। ਹੋ ਗਿਆ।
हाँ, बस वो तूड़ी बनना रह गया।
ਇਹ ਪੰਜਾਹ ਰੁਪਏ ਦਾ ਆਉਣਾ।
ਥੋੜੀ ਬਣਨਾ।
ਹੈਂ?
ਪੰਜਾਹ ਰੁਪਏ ਦਾ ਇਹ।
ਆਹੋ, ਪੰਜਾਹ ਰੁਪਏ ਦਾ ਨਾ ਕਿਤੇ। ਕਿੰਨੇ ਦਾ ਹੈ ਸੱਚੀ ਦੱਸ?
तीस ਤੇ ਵੀ ਪੰਜਾਹ ਹੋ ਗਏ।
ਤੀਹ ਵੀ ਪੰਜਾਹ, ਪੰਜਾਹ ਹੋ ਗਏ ਸਾਰੇ। ਚਲੋ ਠੀਕ ਹੈ ਜੀ।
ਅੱਛਾ, ਮੈਂ ਇਕੱਲਾ ਪੰਜਾਹ। ਹਾਂਜੀ, ਦਾਦੀ ਜੀ ਤੇ ਸਬਜ਼ੀ ਕੱਟਦੇ ਪਏ ਨੇ।
ਹਾਂਜੀ।
ਅੱਜ ਨਵਾਂ ਨਵਾਂ ਲਿੱਤਾ ਸੀ। ਕੀ ਇਹਦਾ ਨਾਮ ਕੀ ਹੈ?
ਇਹਨੂੰ ਪਤਾ ਕੀ ਆਂਦੇ।
ਮੈਨੂੰ ਤਾਂ ਆਪ ਨਹੀਂ ਪਤਾ ਕੀ ਕਹਿੰਦੇ ਨੇ ਇਹਨੂੰ। ਚਲੋ ਕੱਟੋ।
ਸਬਜ਼ੀ ਕੱਟਣ ਵਾਲਾ, ਸਬਜ਼ੀ ਕੱਟਣ ਵਾਲਾ। ਸਬਜ਼ੀ ਕਿਵੇਂ ਹੋਈ ਪਈ ਹੈ?
ਸਬਜ਼ੀ ਕੱਟਣ ਕਿਵੇਂ ਪਈ ਦਿਖਾਈਓ।
ਵੇਖੀ।
ਇਹ ਕੀ ਹੈ? ਇਹ ਦੇਖਿਓ।
ਨੀਂਦੀ
ਯਾਰ ਨੂੰ ਕੀ ਹੋਇਆ ਪਿਆ ਦੇਖੀ। ਇਹਨੂੰ ਹਸਪੀਟਲ ਲਿਜਾਓ, ਚੰਗੀ ਤਰ੍ਹਾਂ ਇਹਦੀ ਸਰਜਰੀ ਕਰਵਾਓ, ਹੋ ਜੂਗੀ ਠੀਕ ਹੈ।
ਉਹ ਵੀ ਨੇ ਜਵਾਬ ਹੋਏ ਤਾਂ ਪੂਰੀ ਕਰ ਰਹੀ ਹਾਂ।
ਹਾਂਜੀ, ਇਹ ਸਬਜ਼ੀ ਲੈ ਕੇ ਆਏ ਸੀਗੇ, ਉਹਦੇ ਚ ਦੇਖੋ ਫਿਰ। ਹਾਂਜੀ, ਹੁਣ ਦਾਦੀ ਦੇ ਬਜਾਏ ਹੁਣ ਮੰਮੀ ਕਰੀ ਜਾਂਦੇ ਨੇ, ਤੋਰੀਆਂ ਛਿੱਲੀ ਜਾਂਦੇ ਨੇ, ਕਿਉਂਕਿ ਦਾਦੀ ਗਈ ਹੈ ਧੂਪ ਬੱਤੀ ਕਰਨ। ਮੰਮੀ, ਤੋਰੀਆਂ ਛਿੱਲਦੇ ਪਏ ਹੋ, ਜਿਹੜੇ ਕਿ ਮੈਨੂੰ ਪਸੰਦ ਨਹੀਂ। ਹੁਣ ਬੋਲੇ ਹਰੀ ਸਬਜ਼ੀ ਖਾਣੀ ਚਾਹੀਦੀ ਹੈ।
ਤੁਹਾਨੂੰ ਕੁਝ ਪਸੰਦ ਹੈਗਾ?
ਹਾਂ, ਪਸੰਦ ਹੈ। ਪਨੀਰ, ਅਰਬੀ, ਸਾਗ ਹੁੰਦਾ ਅ, ਮ ਮ ਮ ਮ ਪਤਾ ਨਹੀਂ ਕੀ ਭੁੱਲੀ ਜਾਂਦੀ ਹਾਂ ਮੈਂ। ਤੇ ਮੇਰੇ ਵਾਸਤੇ ਖਿਚੜੀ ਹੈ, ਹੋਰ ਕੁਛ ਨਹੀਂ ਹੈ ਮੇਰੇ ਵਾਸਤੇ ਤਾਂ। ਚਲੋ ਠੀਕ ਹੈ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਪੌ- ਪੌਣੇ ਦਸ ਦਾ ਟਾਈਮ ਹੋਇਆ ਪਿਆ। ਮੈਨੂੰ ਹਿਚਕੀ ਲੱਗੀ ਹੋਈ ਲੱ- ਲੱਗੀ ਹੋਈ ਹੈ। ਪੌਣੇ ਦਸ ਦਾ ਟਾਈਮ ਹੋਇਆ ਪਿਆ ਤੇ ਡੈਡੀ ਹਜੇ ਤੱਕ ਨਹੀਂ ਆਏ। ਹਜੇ ਵੀ ਦਸ ਵਜੇ ਆਣਗੇ, ਪੂਰੇ ਦਸ ਵਜੇ। ਤੇ ਤੁਹਾਨੂੰ ਅੱਜ ਸਾਡਾ ਵਲੋਗ ਕਿਵੇਂ ਲੱਗਿਆ? ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।